ਨੇ ਬੱਚਿਆਂ ਨੇ 6 ਮਹੀਨਿਆਂ ਤੋਂ 1 ਸਾਲ ਵਾਲਾ ਰਿੰਗ ਲੜਨਾਗਾ, ਉਹ ਰਿੰਗ ਨੰਬਰ 2 ਦੇ ਵਿੱਚ ਲਿਆਓ।
people Arpan channel ਤੇ ਸਾਰੇ ਪਸ਼ੂ ਪਾਲਕ ਵੀਰਾਂ ਦਾ, ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਹੁਣ ਵੀਰੋ ਜਿਹੜਾ ਮੁਕਾਬਲਾ ਚੱਲੀ ਜਾਂਦਾ ਹੈ, ਇਹ 3 ਮਹੀਨਿਆਂ ਤੋਂ ਲੈ ਕੇ 6 ਮਹੀਨਿਆਂ ਦੇ ਕੱਟੇ,
ਸਿਰਫ 10-15 ਮਿੰਟ ਦਾ ਸਮਾਂ ਹੈਗਾ, ਕਿਉਂਕਿ ਆਪਾਂ ਜਿੰਨੀ ਛੇਤੀ ਰਿੰਗ ਨਿਬੇੜ ਸਕੀਏ ਓਨਾ ਹੀ ਚੰਗਾ। ਉਸ ਤੋਂ ਬਾਅਦ ਇਨਾਮ ਵਗੈਰਾ ਵੀ ਦੇਣੇ ਹੁੰਦੇ ਆ ਤੇ ਜ਼ਿਆਦਾ ਹਨੇਰਾ ਹੋ ਜਾਂਦਾਗਾ,
3 ਮਹੀਨਿਆਂ ਤੋਂ ਲੈ ਕੇ 6 ਮਹੀਨਿਆਂ ਦੇ ਕੱਟੇ ਹੈ।
ਕਿਉਂਕਿ ਇਸ ਤੋਂ ਬਾਅਦ ਜਿਹੜੇ ਅਗਲੇ ਸਿੰਘ ਫੜਨੇ ਉਹ ਵੱਡੇ ਝੋਟਿਆਂ 'ਚ ਹੀ ਫੜਨੇ ਆ, ਤੇ ਜੇ ਉਹਨਾਂ ਨੂੰ ਕੁਮੇਲਾ ਹੋ ਜਾਂਦਾ ਤੇ ਮੁੜ ਕੇ ਰੌਲਾ ਪੈਂਦਾ ਰਹਿਣਾ ਗਾ ਉਹਨਾਂ ਦਾ।
ਜਿੰਨੇ ਵੀ ਮੁਕਾਬਲੇ ਚੱਲੇ ਆ ਹੁਣ ਸਾਰੇ ਹੁਣ ਤੱਕ ਦੇ ਨੀਲੀ ਰਾਵੀ ਦੇ ਮੁਕਾਬਲੇ ਚੱਲੇ ਆ। ਜਿੰਨੇ ਵੀ ਹੁਣ ਤੱਕ ਦੇ ਮੁਕਾਬਲੇ ਚੱਲੇ ਆ, ਨੀਲੀ ਰਾਵੀ ਦੇ ਮੁਕਾਬਲੇ ਚੱਲੇ ਆ।
ਛੋਟੇ ਬੱਚਿਆਂ ਦੀ ਜੱਜਿੰਗ ਕਰਨੀ ਬਹੁਤ ਔਖੀ ਆ।
ਤੇ ਨੀਲੀ ਰਾਵੀ ਵਿੱਚ 3 ਮਹੀਨਿਆਂ ਤੋਂ ਲੈ ਕੇ 6 ਮਹੀਨਿਆਂ ਦੇ ਜਿਹੜੇ ਕੱਟੇ ਆ, ਇਹਨਾਂ ਦੀ ਹੁਣ ਚੋਣ ਕਰ ਰਹੇ ਆ ਡਾਕਟਰ ਸਾਹਿਬਾਨ।
ਦੇਖੋ, ਮੋਢਾ ਵੀ ਰਿੰਗ ਦੇ ਵਿੱਚ ਛੋਟੀਆਂ ਗੱਟੀਆਂ ਦੀ ਜੱਜਿੰਗ ਚੱਲਦੇ ਨੂੰ ਘੰਟੇ ਤੋਂ ਉੱਪਰ ਦਾ ਟਾਈਮ ਹੋ ਗਿਆ।
ਇਹ ਵੀ ਤੂੰ ਦੇਖ ਲੈ ਵੀ ਜਿਹੜੇ ਕਾਲੇ ਪੈਰਾਂ ਦੇ ਵਿੱਚ ਹੈ, ਉਹਨਾਂ ਤੋਂ ਟੌਪ ਕੀਤਾ ਹੋਇਆ।
ਹਾਂਜੀ,
ਦੂਜੇ ਤਾਂ ਸਾਰੇ ਚਾਰੇ ਪੈਰ ਚਿੱਟੇ ਨੇ।
ਟਾਈਟ
ਹਾਂਜੀ, ਇੱਕ ਤਾਂ ਡਾਕਟਰ ਗੱਗਾ ਤੇ ਦੂਸਰਾ ਗੁਰਪ੍ਰੀਤ ਸਿੰਘ ਉਗਰਾਹਾਂ ਤੇ ਤੀਸਰਾ ਹੈਗਾ ਹੈਪੀ ਚੱਕ ਬਖਤੂ ਵਾਲਾ।
ਸ਼ੌਂਕ ਨਾਲ ਪਾਲੇ ਹੋਏ ਆ।
ਤੇ
ਲਗਭਗ ਜਿਹੜਾ ਇਹਨਾਂ ਦਾ ਰਿਜ਼ਲਟ ਆ ਸੁਣਾਉਣ ਵਾਲੇ ਆ ਨੀਲੀ ਰਾਵੀ ਕੱਟਿਆਂ ਦਾ। ਦੇਖੋ ਕਿਵੇਂ ਸਾਫਿਆਂ ਦੇ ਨਾਲ, ਪਰਨੇ ਦੇ ਨਾਲ ਝਾੜ ਵੀ ਕਰਦੇ ਆ ਕੱਟਿਆਂ ਦੇ। ਰਿਜ਼ਲਟ ਲਗਭਗ ਤਿਆਰ ਹੈ, ਅਨਾਉਂਸ ਕਰਨ ਵਾਲੀ ਹੈ 2-4 ਮਿੰਟਾਂ ਦੇ ਵਿੱਚ। ਬਹੁਤ ਮਿਹਨਤ ਕਰਨੀ ਪੈਂਦੀ ਹੈ। 3, 4,
ਛੁੱਟਿਆ ਤਾਂ ਨਹੀਂ ਯਾਰ ਕੋਈ।
9 ਪਸ਼ੂ ਹੈ।
ਹਾਂਜੀ ਬਾਈ ਜੀ, ਕਿਸੇ ਦੀ ਕਾਰ ਦੀ ਚਾਬੀ ਡਿੱਗੀ ਆ, ਉਹ ਚਾਬੀ ਆ ਕੇ ਫੜਾਈ ਦੀ ਕਾਰ ਦੀ ਚਾਬੀ ਆ, ਉਹ ਸਟੇਜ ਤੋਂ ਲਿਜਾ ਸਕਦਾ ਜੀ। ਕਿਸੇ ਭਰਾ ਦੀ ਕਾਰ ਦੀ ਚਾਬੀ ਡਿੱਗੀ।
ਕੰਪੀਟੀਸ਼ਨ ਚੱਲ ਰਿਹਾ ਸੀ, ਉਹਦਾ ਰਿਜ਼ਲਟ ਅਨਾਉਂਸ ਕਰਨ ਲੱਗਿਆ ਤੇ ਉਹਦਾ ਜਿਹੜਾ
3 ਮਹੀਨਿਆਂ ਤੋਂ 6 ਮਹੀਨਿਆਂ ਦੇ ਜਿਹੜੇ ਕੱਟੇ ਆ, ਉਹਨਾਂ ਦਾ ਜਿਹੜਾ ਰਿਜ਼ਲਟ ਅਨਾਉਂਸ ਕਰਦੇ ਆ।
ਜਿਹਨੇ ਫਸਟ ਪੋਜੀਸ਼ਨ ਹਾਸਲ ਕੀਤੀ ਆ ਉਹ ਕੱਟੇ ਦਾ ਮਾਲਕ ਦਾ ਨਾਮ ਹੈਗਾ ਜਗਤਾਰ ਸਿੰਘ ਸਨ of ਕਾਕਾ ਸਿੰਘ, ਪਿੰਡ ਸਹੌੜਾ ਤੇ ਡਿਸਟ੍ਰਿਕਟ ਹੈਗਾ ਮੋਹਾਲੀ। 1502 ਨੰਬਰ ਟੋਕਨ ਉਹਨਾਂ ਦਾ।
ਕੈਮਰੇ ਵਾਲਾ ਭਰਾ ਸਟੇਜ ਤੇ ਪਹੁੰਚੇ ਜੀ। ਇੱਕ ਕੈਮਰੇ ਵਾਲਾ ਭਰਾ ਇੱਕ ਜਣਾ ਸਟੇਜ ਦੇ ਸਾਹਮਣੇ ਆ ਜਾਓ ਜੀ, ਸਟੇਜ ਦੇ ਸਾਹਮਣੇ।
6 ਮਹੀਨੇ
ਕਿੰਨਾ? 1500।
ਮਹੱਲਾ ਨੂੰ ਤਿਆਰ ਕੀਤਾ ਜਾਵੇ।
1502 ਟੋਕਨ ਨੰਬਰ ਆ ਜੀ ਇਹਦਾ, ਜਗਤਾਰ ਸਿੰਘ ਸਨ of ਕਾਕਾ ਸਿੰਘ, ਸਹੌੜਾ, ਡਿਸਟ੍ਰਿਕਟ ਮੋਹਾਲੀ। ਤੇ ਜਿਹਨਾਂ ਸੈਕਿੰਡ ਪ੍ਰਾਈਜ਼ ਆ ਹਾਸਲ ਕੀਤਾ ਉਹ ਹੈਗੇ ਨੇ 1741 ਟੋਕਨ ਨੰਬਰ ਆ ਤੇ ਨਾਮ ਹੈਗਾ ਇਕਬਾਲ ਸਿੰਘ ਸਨ of Makand Singh, ਪਿੰਡ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਪਹਿਲੇ ਨੰਬਰ ਤੇ ਆਇਆ, ਇਹਨਾਂ ਨੂੰ ਸੀਲਡ ਦੇ ਕੇ ਸਨਮਾਨਿਤ ਕਰਿਆ ਗਿਆ।
ਜੱਗਾ ਕਿੱਥੇ? ਜੱਗਾ ਉਧਰ ਮੁੜਿਆ। ਆ ਜਾ ਪਾਪੇ।
ਬਾਈ ਅਮਰੀਕ ਵੀਰੇ, ਅਮਰੀਕ ਇਧਰਲੀ ਸਾਈਡ ਆ ਜਾ ਕਰੋ ਮੇਰਾ ਵੀਰ ਬਣ ਕੇ ਯਾਰ, ਐ ਨਾ ਕਰੋ, ਆਪਾਂ ਲੇਟ ਬਹੁਤ ਹੋ ਜਾਣਾਗਾ, ਕਿਉਂਕਿ ਫਿਰ ਝੋਟਿਆਂ ਦਾ ਰੌਲਾ ਪੈਂਦਾ ਨਾ, ਤੁਸੀਂ ਤਾਂ ਪਰਾਂ ਹੋ ਜਾਣਾ। ਕਮੇਟੀ ਦੇ ਵਿੱਚ ਸਾਨੂੰ ਕਹਿੰਦੇ ਤੁਸੀਂ ਨਿਬੇੜ ਦਿਓ। 140 ਨੰਬਰ ਜਿਹੜਾ ਹੈਗਾ ਸੈਕੰਡ ਪ੍ਰਾਈਜ਼ ਆ। ਬਾਈ ਮੈਂ ਬੋਲਿਆ, ਤੁਸੀਂ ਨਹੀਂ ਸੁਣਦੇ ਹੈਗੇ, ਤੁਸੀਂ ਉਲਝ ਗਏ।
ਦੂਜੇ ਨੰਬਰ ਤੇ ਇਹ ਕੱਟਾ ਆਇਆ ਦੂਜੇ ਨੰਬਰ ਤੇ।
ਕਲੱਬ ਦੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਜੀ ਗੁਰਵਿੰਦਰ ਮੱਝ ਦੇ ਲਈ ਰੂਟਾਵੀਟਰ ਸਪਾਂਸਰ ਕੀਤਾ ਗਾ, ਤੇ ਬ੍ਰਦਰਹੁੱਡ ਵਾਲਿਆਂ ਦਾ ਧੰਨਵਾਦ ਆ, ਜਿਨ੍ਹਾਂ ਨੇ ਨੀਲੀ ਰਾਵੀ ਮੱਝ ਨੂੰ ਫੋਰਡ ਸਪਾਂਸਰ ਕੀਤਾ ਗਾ, 3600 ਫੋਰਡ ਸਪਾਂਸਰ ਕੀਤਾ ਜੀ।
ਫੁਲਕਾਰੀ ਅਤੇ ਸੀਲਡ ਦੇ ਕੇ ਸਨਮਾਨਿਤ
ਤੇ ਬਾਕੀ ਸਾਡਾ ਬਾਈ ਗੁਰਪਾਲ ਸਿੰਘ ਉਹਨਾਂ
ਚੌਥਾ ਹੈਗਾ ਗਾ ਜਿਹੜਾ 1736 ਆ token number, Ranjit Khan son of Waryam Khan, Alisher ਪਿੰਡ ਇਹਨਾਂ ਦਾ, ਡਿਸਟ੍ਰਿਕਟ ਮਾਨਸਾ। ਚੌਥਾ ਜੀ, ਤੀਜਾ ਮੈਂ ਬੋਲ ਚੁੱਕਿਆ।
ਬਾਕੀ ਬਾਈ ਤੇਜਿੰਦਰ।
1977 ਟੋਕਨ ਨੰਬਰ ਆ ਉਹਨਾਂ ਦਾ।
ਚੌਥਾ।
ਚੌਥਾ ਸਥਾਨ ਹੈਗਾ ਜੀ 1737 ਆ ਟੋਕਨ ਨੰਬਰ ਜੀ, ਨਾਮ ਹੈਗਾ ਉਹਨਾਂ ਦਾ ਰਣਜੀਤ ਖਾਨ ਸਨ ਆਫ ਵਰਿਆਮ ਖਾਨ, ਅਲੀਸ਼ੇਰ ਪਿੰਡ ਆ ਤੇ ਡਿਸਟ੍ਰਿਕਟ ਮਾਨਸਾ।
ਤੀਜਾ ਸਥਾਨ ਇਹਨੇ ਕੱਟੇ ਨੇ ਪ੍ਰਾਪਤ ਕਰਿਆ। ਇਹਨੂੰ ਸੀਲਡ ਦੇ ਕੇ ਸਨਮਾਨਿਤ ਕਰਿਆ ਗਿਆ।
ਐ ਨਹੀਂ ਵੀਰੇ ਜੀ, ਤੁਸੀਂ ਆਬਜੈਕਸ਼ਨ ਨਹੀਂ ਕਰੋਗੇ
ਹੁਣ ਇਸ ਤੋਂ ਅੱਗੇ ਆ ਗਿਆ
36 ਟੋਕਨ ਨੰਬਰ ਆ ਜੀ ਇਹਨਾਂ ਦਾ।
ਚੌਥਾ ਨੰਬਰ। ਇਸ ਕੱਟੇ ਨੇ ਚੌਥਾ ਸਥਾਨ ਪ੍ਰਾਪਤ ਕਰਿਆ।
ਪੰਜਵਾਂ ਹੈਗਾ ਜੀ 1985 ਟੋਕਨ ਨੰਬਰ ਆ, ਨਾਮ ਹੈਗਾ ਮਨੀ ਗਿੱਲ, ਰਵੀ ਗਿੱਲ ਸਨ ਆਫ ਪਰਮਜੀਤ ਸਿੰਘ, ਪਿੰਡ ਮੋਹਕਮਵਾਲਾ ਤੇ ਡਿਸਟ੍ਰਿਕਟ ਇਹਨਾਂ ਦਾ ਫਿਰੋਜ਼ਪੁਰ।
ਚੌਥਾ ਨੰਬਰ ਖਾਨ ਦੇ ਕੱਟੇ ਦਾ ਸੀ। ਪੰਜਵਾਂ ਨੰਬਰ ਆ ਗਿਆ ਰਵੀ ਦਾ।
ਛੇਵਾਂ ਸਥਾਨ ਹੈਗਾ 337 ਟੋਕਨ ਨੰਬਰ ਜੀ, ਨਾਮ ਹੈਗਾ। ਉਦੋਂ ਆਇਆ ਹੈਗਾ ਜੀ 1561 ਨੰਬਰ ਆ, ਨਾਮ ਹੈਗਾ ਜੀ ਗੁਰਨੂਰ ਸਿੰਘ ਸਨ ਆਫ ਮਲਕੀਤ ਸਿੰਘ, ਭੈਣੀ ਬਾਗਾ, ਡਿਸਟ੍ਰਿਕਟ ਮਾਨਸਾ। ਅੱਠਵਾਂ ਹੈਗਾ 1782 ਟੋਕਨ ਨੰਬਰ ਹੈ ਜੀ, ਨਾਮ ਹੈਗਾ ਅਮਰਜੀਤ ਸਿੰਘ ਸਨ ਆਫ ਜੋਗਿੰਦਰ ਸਿੰਘ, ਚੜਿੱਕ ਮੋਗਾ। 1987 ਨੌਵਾਂ ਨੰਬਰ ਹੈਗਾ ਜੀ ਟੋਕਨ ਨੰਬਰ 1987, ਰਾਮ ਸਿੰਘ ਸਨ ਆਫ ਮੁਖਤਿਆਰ ਸਿੰਘ, ਮੋਹਕਮਵਾਲਾ ਤੇ ਡਿਸਟ੍ਰਿਕਟ ਫਿਰੋਜ਼ਪੁਰ। ਧੰਨਵਾਦ ਜੀ ਸਾਰੇ ਭਰਾਵਾਂ ਦਾ।
ਹੁਣ 6 ਮਹੀਨਿਆਂ ਤੋਂ ਸਾਲ ਦੇ ਕੱਟੇ ਕੱਟੀਆਂ ਦਾ ਜਿਹੜਾ ਮੁਕਾਬਲਾ ਚੱਲਣਾ ਹੈ।
ਪੰਜਵਾਂ ਇਨਾਮ ਆ ਜੀ, ਫਿਫਥ ਪ੍ਰਾਈਜ਼ ਹੈ।
ਇਹ ਕੱਟੀਆਂ 6 ਮਹੀਨਿਆਂ ਤੋਂ ਸਾਲ ਦੀਆਂ ਆਈਆਂ ਹੋਈਆਂ।
ਪੰਜਵਾਂ ਇਨਾਮ ਹੋਊਗਾ ਜਿਹੜਾ ਮੋਹਰਾ ਮੱਝ ਦਾ, ਉਹ ਕਮੇਟੀ ਦੇ ਅਨੁਸਾਰ ਤੁਹਾਨੂੰ ਦਿੱਤਾ ਜਾਊਗਾ ਅਗਲੇ ਸਾਲ। Fifth prize.
ਹਾਂਜੀ, ਦੁਬਾਰਾ ਭਰਾਵਾਂ ਨੂੰ ਫੇਰ ਦੱਸਿਆ ਜਾਂਦਾ ਵੀ 6 ਮਹੀਨਿਆਂ ਤੋਂ 1 ਸਾਲ ਵਾਲਾ ਨੀਲੀ ਦਾ ਜਿਹੜਾ ਕੰਪੀਟੀਸ਼ਨ ਆ ਉਹ ਸ਼ੁਰੂ ਹੋਣ ਵਾਲਾ ਗਾ।
6 ਮਹੀਨਿਆਂ ਤੋਂ
ਜਿਹੜੇ ਭਰਾਵਾਂ ਨੇ ਵੀ ਜਾਨਵਰ ਤਿਆਰ ਕੀਤੇ ਆ, ਉਹ ਰਿੰਗ ਨੰਬਰ 2 ਦੇ ਵਿੱਚ ਲਿਆਓ, ਚਾਹੇ ਕੱਟਾ ਚਾਹੇ ਕੱਟੀ ਆ। ਜਿਹੜੀਆਂ ਕੱਟੀਆਂ ਉਹ ਆ ਬੋਰਡ ਵਾਲੀ ਸਾਈਡ ਕਰ ਲਓ ਤੇ ਕੱਟੇ ਨੇ ਜਿਹੜੇ ਉਹ ਸਟੇਜ ਵਾਲੀ ਸਾਈਡ ਕਰ ਲਓ।
326 ਨੰਬਰ ਵਿਚਾਲੇ ਲਿਆਓ ਬਈ। ਜਿਹੜੇ ਬੋਲੀ ਜਾਂਦੇ ਨਾ, ਵਿਚਾਲੇ ਲਿਆਇਓ ਇਹ ਜਾਨਵਰ। 1744, 1553, 1717, 1777, 15।
ਜੱਜ ਸਾਹਿਬ ਦਾ ਆਪ ਹੀ ਕਹਿਣੇ ਨਾਲ ਕਰਦੇ ਅੱਜ ਕੱਲ੍ਹ ਛੇਤੀ ਛੇਤੀ ਨਿਬੇੜਦਾ ਝੋਟਿਆਂ ਦੇ ਸਿੰਘ ਬਾਜਾ ਦੇ ਅੰਦਰ।
ਕੱਟੇ ਆ ਗਏ ਭਾਈ
ਨਹੀਂ ਸਹੀ ਹੈ, ਸਹੀ ਆ, ਮੁੜ ਕੇ ਟਾਈਮ ਬਹੁਤ ਲੱਗਦਾ ਗਿੱਲ ਸਾਹਿਬ ਨੂੰ ਪਤਾ ਹਨੇਰਾ ਬਹੁਤ।
ਬਾਈ ਜੀ, ਇੱਕ ਮਿੰਟ ਦਿਓ ਜੀ, ਇੱਕ ਜ਼ਰੂਰੀ ਸੂਚਨਾ ਜੀ।
ਨੀਲੀ ਰਾਵੀ ਦੇ ਕੱਟੇ। ਜਿੰਨੇ ਮੁਕਾਬਲੇ ਹੋਏ ਨੀਲੀ ਰਾਵੀ ਦੇ ਹੋਏ ਆ।
ਬਾਈ ਜੀ, ਜਿਹੜੇ ਨੰਬਰ ਬੋਲੇ ਸੀ ਵਿੱਚ ਲੈ ਕੇ ਆਏ ਆ, ਜਿਹੜੇ ਕੱਟੀਆਂ ਨੂੰ ਇੱਕ ਵਾਰੀ ਸਾਈਡ ਤੇ ਲੈ ਜਾਓ, ਥੋੜੀਆਂ ਕੱਟੀਆਂ ਰਹਿ ਗਈਆਂ ਸੀ ਜੱਜ ਵਾਸਤੇ। ਬੇਨਤੀ ਆ, 5-10 ਮਿੰਟ ਲਈ ਸਮਾਂ ਹੋਰ ਦੇ ਦਿਓ, ਸਾਈਡ ਤੇ ਲੈ ਜਾਓ ਇੱਕ ਵਾਰੀ। ਇਧਰ ਸਾਈਡ ਤੇ ਲੈ ਜਾਓ, ਪਹਿਲਾਂ ਪਹਿਲਾਂ ਆਪਣੀ ਜਗ੍ਹਾ ਤੇ ਲੈ ਜਾਓ ਜਿੱਥੋਂ ਲੈ ਕੇ ਆਏ ਹੋ।
ਦੇਖੋ, ਬਹੁਤ ਸੋਹਣਾ ਕੱਟਾ।
ਸਾਈਡ ਤੇ ਲੈ ਜਾਓ ਬਾਈ, 5 ਮਿੰਟ ਥੋੜੀਆਂ ਰਹਿ ਗਈਆਂ ਕੱਟੀਆਂ ਆਪਣੀਆਂ।
ਬਾਈ ਜੀ, ਪਿੱਛੋਂ ਨਾ ਕਹਦੇ ਕੋਈ ਰਹਿ ਗਿਆ, ਛੋਟੇ ਬੱਚਾ। ਹੈਲੋ।
ਹਾਂਜੀ, ਜਿਹੜੇ ਭਰਾਵਾਂ ਦਾ ਕੰਪੀਟੀਸ਼ਨ ਕੰਪਲੀਟ ਹੋ ਚੁੱਕਿਆ ਵੀਰੇ, ਉਹ ਬਾਹਰਲੀ ਸਾਈਡ ਲੈ ਜਾਓ।
55 17 14।
ਭਾਈ ਬੇਨਤੀ ਆ ਜੀ, ਇੱਕ ਕੱਟੀ ਨਾਲ ਇੱਕੋ ਕਰੋ। ਮਾਸਟਰ ਰਜਿੰਦਰ ਸਿੰਘ ਜੀ ਸੁਲਤਾਨਪੁਰ ਲੋਧੀ, ਧੰਨਵਾਦ ਜੀ, ਇਹ ਵੀ ਸਾਡੇ ਕਮੇਟੀ ਮੈਂਬਰ ਹੈ ਜੀ। ਬਾਕੀ ਪ੍ਰਗਟ, ਇਹ ਸਾਡਾ ਇੱਥੇ ਨਿਊ ਮੈਂਬਰ ਬਣਿਆ ਜੀ, ਇਹਨੇ ਵੀ ਬਹੁਤ ਕੰਮ ਕਰਾਇਆ ਮੁੰਡੇ ਨੇ। ਬਾਕੀ ਸੇਵਕ ਸਿੰਘ ਚਹਿਲ ਸੰਗਰੂਰ, ਦਵਿੰਦਰ ਸਿੰਘ ਆਦਮਪੁਰਾ, ਦੀਪ ਸਿੰਘ ਪੰਜਾਵਾ, ਗੁਰਪ੍ਰੀਤ ਸਿੰਘ, ਡਾਕਟਰ ਗੁਰਪ੍ਰੀਤ ਸਿੰਘ ਉਗਰਾਹਾਂ, ਡਾਕਟਰ ਜੱਗਾ Bhalaipur Amritsar, doctor major Bhadaur, doctor Resham Daraj, doctor Saman Deep, Bhai Jagtar Gilkala, Gurdeep Singh Nal Majra, Gurlal Singh Virk, Gurpal Singh Dabwali ਵਾਲਾ ਤੇ
ਹੈਲੋ ਬਾਈ, ਥੋੜੇ ਖੁੱਲੇ ਖੁੱਲੇ ਹੋ ਕੇ ਖੜ ਜਾਓ ਜੀ, ਜਗ੍ਹਾ ਬਹੁਤ ਆ।
ਗੁਰਲਾਬ ਵਿਰਕ ਰਾਈਆਂ ਵਾਲਾ, ਗੁਰਤੇਜ ਪੰਨੂ, ਜੱਗਾ ਰੋਡੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੱਗੇ ਅੰਕਲ ਦਾ, ਜਿਨ੍ਹਾਂ ਨੇ ਜ਼ਿਲ੍ਹੇ ਦੇ ਵੀ ਪ੍ਰਧਾਨ ਹੈ ਮੁਕਤਸਰ ਸਾਹਿਬ ਦੇ ਤੇ ਨਾਲ ਪਿੰਡ ਦੇ ਸਰਪੰਚ ਵੀ ਬਣ ਗਏ।
ਉਸ ਤੋਂ ਬਾਅਦ ਆਪਾਂ ਜਿਹੜੇ ਵੀਰਾਂ ਨੇ ਕਮੈਂਟ ਕਰੇ ਹੈ, ਜਗਸੀਰ ਸਿੰਘ ਗਿੱਲ, Ingra dairy farm,
ਤੇ Manjinder ਵੀਰਾਂ ਵਾਲੀ ਏਬੀਸੀ ਵਾਲੇ ਆ ਗਏ ਜੀ।
Pakra dairy farm, major Singh Pakra,
ਉਹ ਤੋਂ ਬਾਅਦ
ਭੈਣ ਮਨਜੀਤ ਕੌਰ ਦਾ, ਇਹਨਾਂ ਦਾ ਮੈਂ ਵਿਸ਼ੇਸ਼ ਤੌਰ 'ਤੇ ਭੈਣ ਦਾ ਧੰਨਵਾਦ ਕਰਦਾ। ਮਨਪ੍ਰੀਤ ਸਿੰਘ ਖੋਸਾ, ਜਤਿੰਦਰ ਗਿੱਲ, ਰਣਜੋਤ ਸਿੰਘ ਬੈਣੀਪਾਲ, ਸੁਖਰਾਮ ਗੁਰਥਲੀ, ਢਿੱਲੋਂ ਮਨਪ੍ਰੀਤ DT 28 ਵਾਲੇ, ਕਰਨ ਸ਼ਰਮਾ, ਸਤਪਾਲ ਸਿੰਘ ਸੋਨੀ
1729। 17।
ਗੁਰਦੀਪ ਸਿੰਘ ਮਾਨ,
ਤੇ ਕੁਲਵਿੰਦਰ ਗੁੱਜਰ, ਇਹਨਾਂ ਵੀਰਾਂ ਨੇ ਕਮੈਂਟ ਕਰਿਆ।
ਦਲੀਪ ਸਿੰਘ ਮਾਨ ਕਿਲਾ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
1541।
ਪਲਟਾ ਸਿੰਘ ਢਵਾਲੀ,
ਕਮੈਂਟ ਤੁਸੀਂ ਵਧੀਆ ਹੈ, ਤੁਸੀਂ ਬਹੁਤ ਵਧੀਆ ਕਮੈਂਟ ਕਰੇ ਹੈ,
ਹਾਂਜੀ।
ਬਲਦੇਵ ਸਰਪੰਚ ਮਿੱਠੂ ਮਾਨ ਵਾਲੇ ਆ ਗਏ ਜੀ, ਨੀਲੀ ਰਾਵੀ ਵਾਲੇ, ਇਹਨਾਂ ਨੇ ਵੀ ਬਹੁਤ ਚੰਗਾ ਕੰਮ ਕੀਤਾ ਨੀਲੀ ਦਾ।
ਚੰਗਾ ਲੱਗਿਆ ਮੈਨੂੰ। ਹੋਰ ਵੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤਾਂ ਕਿ ਜਿੱਥੇ ਕੋਈ ਗਲਤੀ ਹੁੰਦੀ ਹੈ ਕਮੈਂਟਾਂ ਤੋਂ ਹੀ ਪਤਾ ਲੱਗਦਾ ਵੀ ਅਸੀਂ ਕੀ
ਉਸ ਤੋਂ ਬਾਅਦ ਰੋਕਿਓ ਪ੍ਰਧਾਨ ਜੀ।
ਇੱਕ ਨਾ ਨੋਟ ਕਰਿਓ ਵੀਰੇ, ਅਗਲੇ ਕਿਸਾਨ ਭਰਾ ਜਿਹੜਾ ਰਿੰਗਾ ਨੀਲੀ ਰਾਵੀ
ਗਲਤੀ ਕਰਦੇ ਹਾਂ, ਕਿੱਥੇ ਗਲਤੀ ਹੈ।
1560।
ਤੇ ਬੁੱਲਾਂ ਦਾ ਪੱਟਿਆ, ਅਡਲਟ ਬੁੱਲਾਂ ਦਾ, ਉਹ ਵੀਰ ਆਪਣੇ ਬੁੱਲ ਤਿਆਰ ਰੱਖਣ।
ਗਲਤੀ ਕੱਢਣਾ ਵੀ ਤੁਹਾਡਾ ਅਧਿਕਾਰ ਹੈ, ਇਹ ਜ਼ਰੂਰੀ ਹੈ।
ਸਿਰਫ ਲਾਸਟ ਰਿੰਗ ਬਾਕੀ ਆ, ਬੱਚਿਆਂ ਵਾਲਾ ਲਾਸਟ ਰਿੰਗ ਬਾਕੀ ਆ, ਤਿਆਰ ਰੱਖਣ ਵੀਰੇ, ਬੁੱਲ ਆਪਣੇ ਤਿਆਰ ਕਰ ਲਓ।
ਕਮੈਂਟਾਂ ਤੋਂ ਬਿਨਾਂ ਕੋਈ ਪਤਾ ਨਹੀਂ ਲੱਗਦਾ, ਕਮੈਂਟਾਂ ਦੇ ਨਾਲ ਹੀ ਪਤਾ ਲੱਗਦਾ ਵੀ ਕਿੱਥੇ ਗਲਤੀ ਹੈ ਕਿੱਥੇ ਨਹੀਂ, ਤਾਂ ਕਿ ਉਹ ਅੱਗੇ ਤੋਂ ਸੁਧਾਰ ਕੀਤਾ ਜਾਵੇ। ਕਮੈਂਟ ਵੀ ਮੇਰੇ ਭਰਾ ਵੱਧ ਤੋਂ ਵੱਧ ਕਰੋ। ਧੰਨਵਾਦ।
1562।
ਸੀ ਇਹ ਅੱਜ ਵੀ ਸਾਨੂੰ ਮਾਣ ਹੁੰਦਾ ਹੈ ਜਦੋਂ ਕੋਈ ਵੀ ਭਰਾ ਪਹਿਲੇ ਸਾਲ ਲੈਂਦੇ ਆ ਤੇ ਦੂਜੇ ਸਾਲ ਚੰਗੀਆਂ ਪੋਸਟਾਂ ਪਾਉਂਦੇ ਆ, ਬੜਾ ਦਿਲ ਖੁਸ਼ ਹੁੰਦਾ।
ਆਹ ਕੱਟੀਆਂ ਉਹਨਾਂ 'ਚ ਛਾਂਟ ਲਈਆਂ ਇਹਨਾਂ ਨੇ।
ਤੇ ਇਸੇ ਕਰਕੇ ਸਾਡੀ ਸਾਰੀ ਕਮੇਟੀ ਇੱਕ ਦੂਜੇ ਨੂੰ ਵੀ ਅਸੀਂ ਕਹਿੰਦੇ ਰਹਿੰਦੇ ਆ ਵੀ ਆਪਾਂ ਇੰਨੀ ਕੁ ਇਮਾਨਦਾਰੀ ਦਿਖਾਉਣੀ ਆ, ਜੇ ਕੋਈ ਰਸਤੇ ਦੇ ਵਿੱਚ ਬੰਦਾ ਖੜ ਕੇ ਵੀ ਰੋਕਦਾ, ਆਪਣੀ ਅੱਖ ਨਾ ਨੀਵੀਂ ਹੋਵੇ ਉਹਦੇ ਮੂਹਰੇ, ਠੀਕ ਆ।
ਇਹਨਾਂ 'ਚ ਹੁਣ ਦੇਖੋ ਕਿਹੜੀਆਂ ਕਿਹੜੀਆਂ ਨੰਬਰ ਕੱਢਦੇ ਆ, ਕਿਹੜੀ ਪਹਿਲਾ ਨੰਬਰ ਲੈ ਜਾਂਦੀ ਹੈ, ਕਿਹੜਾ ਦੂਜਾ ਤੀਜਾ ਲੈ ਜਾਂਦੀ ਹੈ, ਫਸਟ ਸੈਕਿੰਡ, ਇਹਨਾਂ ਕੱਟੀਆਂ ਚੋਂ ਕੱਢਣੇ।
ਆਪਾਂ ਕਿਸੇ ਗੱਲੋਂ ਕਾਣੇ ਨਾ ਹੋਈਏ, ਨੀਵੀਂ ਨਾ ਪਾਉਣੀ ਪੈ ਜੇ, ਤੁਹਾਡੀਆਂ ਅੱਖਾਂ ਦੇ ਵਿੱਚ ਅੱਖਾਂ ਪੈਂਦੀਆਂ ਹੋਣ, ਤੁਹਾਡੀ ਅੱਖਾਂ ਨੂੰ ਦੇਖ ਕੇ ਬੰਦੇ ਦੀ ਮੂੰਹ ਵੀ ਨੀਵੀਂ ਪੈ ਜੇ, ਤੁਹਾਡੇ ਵਿੱਚ ਇੰਨੀ ਸੱਚਾਈ ਝਲਕਣੀ ਚਾਹੀਦੀ ਆ ਤੁਹਾਡੀਆਂ ਅੱਖਾਂ ਦੇ ਵਿੱਚ।
1 2 3 7 ਕੱਟੀਆਂ ਕੱਢ।
ਤੇ ਇਸੇ ਕਰਕੇ ਇਹਨਾਂ ਦਾ ਅਸੀਂ ਵਾਰੀ ਵਾਰੀ ਧੰਨਵਾਦ ਕਰਦੇ ਹਾਂ, ਬੜਾ ਮਤਲਬ ਪਿਆਰ ਨਾਲ ਹੈਂਡਲ ਕਰਦੇ ਆ ਸਾਰੇ ਭਰਾਵਾਂ ਨੂੰ।
ਡਾਕਟਰ ਸਾਹਿਬਾਨ ਆ ਗਏ ਤਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਜਿਹੜਾ ਰਿਜ਼ਲਟ ਤੁਹਾਡਾ ਕੱਢ ਦੇਣਗੇ।
ਤਾਂ ਇੱਦਾਂ ਦੇ ਮੈਂਬਰ ਮੈਂ ਨਹੀਂ ਕਹਿੰਦਾ ਹੋਰ ਸਾਰਿਆਂ ਕੋਲੇ ਹੋਣਗੇ, ਪਰ ਸਾਡੀ ਸੰਸਥਾ ਕੋਲੇ ਇੱਦਾਂ ਦੇ ਮੈਂਬਰ ਹੈ। ਉਸ ਤੋਂ ਬਾਅਦ ਬਲਜੀਤ ਸਿੰਘ ਦੇਵ ਟੈਂਟ ਹਾਊਸ, ਧੰਨਵਾਦ ਹੈ ਜੀ ਇਹਨਾਂ ਦਾ।
ਇਹਨਾਂ ਚੋਂ ਨੰਬਰ ਦੇਣੇ ਆ। ਦੇਖੋ ਕਿਹੜੀ ਆਉਂਦੀ ਹੈ ਪਹਿਲੇ ਨੰਬਰ 'ਤੇ, ਕਿਹੜੀ ਦੂਜੇ 'ਤੇ ਆਉਂਦੀ ਹੈ।
ਬਸ ਕੱਟਿਆਂ ਦਾ ਹੋ ਗਿਆ, ਤੋਂ ਬਾਅਦ ਬਸ ਵੱਡੇ ਝੋਟੇ ਆਉਣਗੇ।
ਇਸ ਤੋਂ ਬਾਅਦ ਵੱਡੇ ਝੋਟੇ।
1562।
ਲੇਕਿਨ 2 ਵਜੇ ਸਹੀ ਵੱਡੇ ਝੋਟੇ ਰੈਡੀ ਰੱਖੋ।
ਬਿਲਕੁਲ ਬਾਈ, ਬਿਲਕੁਲ। ਦੋ ਤੋਂ ਪਹਿਲਾਂ ਪਹਿਲਾਂ।